ਤੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਵਾਲਮੀਕੀ ਹਰਿ ਵਾਲਮੀਕੀ ਜੈ ਭੀਮ ਜੈ ਭਾਤ ਤੋ ਅੱਜ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਇਲੈਕਸ਼ਨ ਜਿਹੜੀਆਂ ਹੋਣ ਜਾ ਰਹੀਆਂ ਕਿਉਂਕਿ ਆਹ ਮਹੀਨਾ ਜਿਹੜਾ ਆ ਸਤੰਬਰ ਦਾ ਅਖੀਰ ਮਹੀਨਾ ਤੇ ਅਕਤੂਬਰ ਦੇ ਵਿੱਚ ਪੂਰਾ ਮਹੀਨਾ ਜਿਹੜਾ ਆ ਸ੍ਰਿਸ਼ਟੀਕਰਤਾ ਭਗਵਾਨ ਵਾਲੀ ਮਾਰਾ ਤੇ ਜਿਹੜੀਆਂ ਸ਼ੋਭਾ ਯਾਤਰਾ ਜਿਹੜੀਆਂ ਪੂਰੇ ਪੰਜਾਬ ਦੇ ਹਰ ਪਿੰਡ ਵਿੱਚ ਹਰ ਕਸਬੇ ਵਿੱਚ ਪੂਰੇ ਭਾਰਤ ਵਿੱਚ ਕਹਿ ਸਕਦੇ ਆ ਜਿਹੜੀਆਂ ਸ਼ੋਭਾ ਯਾਤਰਾ ਨਿਕਲ ਰਹੀਆਂ ਅਤੇ ਪੰਜਾਬ ਦੀ ਧਰਤੀ ਦੇ ਉੱਪਰ ਹਰ ਪਿੰਡ ਦੇ ਭਾਈਚਾਰੇ ਆਪਸ ਵਿੱਚ ਜਿਹੜਾ ਭਾਈਚਾਰਾ ਜਨਮ ਲਾ ਕੇ ਜਿਹੜੀ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਆ ਉਹਨੂੰ ਮਨਾਉਂਦੇ ਆ ਪਰਵਾਦ ਪਰੀਆਂ ਜਿਹੜੀਆਂ ਨਿਕਲਦੀਆਂ ਪਰ ਜਿਹੜਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵਾਨ ਸਾਹਿਬ ਨੇ ਜਿਹੜਾ ਇਲੈਕਸ਼ਨ ਦੀ ਜਿਹੜੀ ਕਲੀਅਰ ਹੈ ਡੇਟ ਹੈ ਜਿਹੜੀ ਉਹ 15 ਜਿਹੜੀ ਅਕਤੂਬਰ ਰੱਖਤੀ ਆ ਕਿਉਂਕਿ 16 ਅਕਤੂਬਰ ਨੂੰ ਜਿਹੜਾ ਆ ਜਲੰਧਰ ਦੇ ਵਿੱਚ ਵੀ ਜਿਹੜੀ ਸ਼ੋਭਾ ਯਾਤਰਾ ਆ ਪੂਰੇ ਪੰਜਾਬ ਦੇ ਵਿੱਚ ਸ਼ੋਭਾ ਯਾਤਰਾ ਨੇ 17 ਤਰੀਕ ਨੂੰ ਪ੍ਰਕਾਸ਼ ਜਗਾੜਾ ਜਿਹੜਾ ਮਹਾਰਾਜ ਦਾ ਹੈਗਾ ਉਸ ਨੂੰ ਸਬੰਧ ਰੱਖਦੇ ਹੋਏ ਇਹ ਜਿਹੜੇ ਇਲੈਕਸ਼ਨ ਆ ਇਹਦੀ ਤਾਰੀਖ ਜਿਹੜੀ ਆ ਉਹ ਅਗਲੇ ਮਹੀਨੇ ਕੀਤੀ ਜਾਵੇ ਤਾਂ ਜੋ ਸਾਰੀਆਂ ਜਿਹੜੀਆਂ ਸੰਗਤਾਂ ਆ ਜਿਹੜੇ ਲੋਕ ਆ ਉਹ ਜਿਹੜੇ ਆਪਣੇ ਪੰਨ ਪਸੰਦ ਜਿਹੜਾ ਕਹਿ ਸਕਦੇ ਆ ਸਰਪੰਚ ਪੰਜ ਪੰਚਾਇਤ ਜਿਹੜੀਆਂ ਪਿੰਡਾਂ ਵਿੱਚ ਬਣਾ ਸਕਣ ਕਿਉਂਕਿ ਆ ਮਹੀਨੇ ਵਿੱਚ ਤਾਂ ਕਿਸੇ ਕੋਲ ਇਹਨਾਂ ਸਮਾਂ ਹੀ ਨਹੀਂ ਹੈਗਾ ਵੀ ਆਪਾਂ ਵੋਟਾਂ ਦਾ ਜਿਹੜਾ ਇਹਨੂੰ ਜਿਹੜਾ ਤਿਆਰੀ ਕਰ ਸਕੀਏ ਪੂਰਾ ਮਹੀਨਾ ਜਿਹੜੀਆਂ ਸ਼ੋਭਾ ਯਾਤਰਾ ਨਿਕਲੇ ਜਲੰਧਰ ਵਿੱਚ ਵੀ ਜਿਹੜ 5 ਤਰੀਕ ਨੂੰ ਸਾਡੇ ਬਹੁਤ ਸਤਿਕਾਰਯੋਗ ਤੇਜੀ ਸਾਹਿਬ ਜਿਹੜੇ ਵਾਲਮੀ ਸਮਾਜ ਦੇ ਆ ਜਿਹੜੇ ਓਨੇ ਤੋਂ ਸ਼ੋਭਾ ਯਾਤਰਾ ਲੈ ਕੇ ਆ ਰਹੇ ਆ ਜਿਹੜੇ ਅੰਮ੍ਰਿਤਸਰ ਤੀਰਥ ਭਵਨ ਵਾਲੀਮਾ ਦੇ ਉੱਥੇ ਲੈ ਕੇ ਆ ਰਹੇ ਆ ਅਤੇ 11 ਤਰੀਕ ਨੂੰ ਜਿਹੜੀ ਜਲੰਧਰ ਤੋਂ ਜਿਹੜੀ ਆ ਵਿਪਨ ਸਬਰਵਾਲ ਜੀ ਸ਼ੋਭਾ ਯਾਤਰਾ ਜਿਹੜੀ ਅੰਮ੍ਰਿਤਸਰ ਲੈ ਕੇ ਜਾ ਰਿਹਾ ਅਤੇ ਸਾਡੇ ਬਾਬਾ ਜੀ ਬਹੁਤ ਸਤਿਕਾਰਯੋਗ ਬਾਬਾ ਪ੍ਰਗਟਨਾ ਜੀ ਜਿਹੜੇ ਆ ਉਹ 16 ਤਰੀਕ ਨੂੰ ਜਿਹੜੀ ਆਪਣੇ ਡੇਰੇ ਤੋਂ ਉਗੀ ਚਿੱਟੀ ਰਹੀਮਪੁਰ ਤੋਂ ਜਿਹੜੀ ਸ਼ੋਭਾ ਯਾਤਰਾ ਅੰਮ੍ਰਿਤਸਰ ਜਿਹੜੀ ਥੀਰਸ ਤੋਂ ਉੱਪਰ ਲੈ ਕੇ ਜਾ ਰਹੇ ਆ ਕਿਉਂਕਿ ਜਿਹੜਾ ਇਹ ਇਹ ਦਿਨ ਤਾਂ ਸਾਰਿਆਂ ਦਾ ਜਿਹੜਾ ਆ ਮਹਾਰਾਜ ਦਾ ਪ੍ਰਕਾਸ਼ ਜੜੇ ਬਣ ਗਏ ਨਾ ਮੇਰਾ ਮਹੀਨਾ ਸੋ ਜਿਹੜੀ ਇਲੈਕਸ਼ਨ ਆ ਇਸ ਤੋਂ ਅੱਗੇ ਕਰਨ ਵਾਸਤੇ ਅਸੀਂ ਜਿਹੜਾ ਜਲਦੀ ਹੀ ਵੱਡੀ ਮੀਟਿੰਗ ਕਰਕੇ ਜਿਹੜਾ ਮੁੱਖ ਮੰਤਰੀ ਜੀ ਨੂੰ ਮਿਲ ਕੇ ਜਿਹੜਾ ਇਹ ਡੇਢ ਜਿਹੜੀ ਅਗਲੇ ਮਹੀਨੇ ਜਿਹੜੀ ਆ ਉਹ ਕਰਾਂਗੇ ਸੋ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਹਰ ਕਸਬੇ ਹਰ ਪਿੰਡ ਵਿੱਚ ਇਹਨੂੰ ਆਵਾਜ਼ ਨੂੰ ਜਿਹੜਾ ਬੁਲੰਦ ਕਰੀਏ ਤਾਂ ਜੋ ਜਿਹੜੀ ਇਲੈਕਸ਼ਨ ਡੇਟ ਆ ਪੰਚਾਇਤੀ ਦੀ ਅਗਲੇ ਮਹੀਨੇ ਨਵੰ